Canadian Punjabi Network ਦੇ ਇਸ ਪਲੇਟਫਾਰਮ ਵਿੱਚ ਆਪ ਸਭ ਦਾ ਸਵਾਗਤ ਹੈ। ਦਾਸ ਕੁਲਜੀਤ ਸਿੰਘ ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹੋਇਆ ਹੈ। ਸਭ ਤੋਂ ਪਹਿਲਾਂ ਦਾਸ ਦੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਸਿੱਖ ਫਾਰ ਜਸਟਿਸ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸਿੱਖ ਫਾਰ ਜਸਟਿਸ ਦੇ ਬਾਰੇ ਜਿਹੜਾ ਆਮ ਸਿੱਖ ਆ, ਉਹਨੂੰ ਸਾਰਾ ਪਤਾ ਹੈ। ਜਿਹੜਾ ਸੁਚੇਤ ਔਰ ਐਕਟਿਵਿਸਟ ਸਿੱਖ ਹੈ ਗੁਰਦੀਪ ਸਿੰਘ ਜੀ ਤੇ ਅਜਬੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਫਾਰ ਜਸਟਿਸ ਦੇ ਕੀਤੇ ਹੋਏ ਕੰਮਾਂ ਨੂੰ ਤੁਸੀਂ ਜਾਣਦੇ ਜੇ, ਲਵਪ੍ਰੀਤ ਸਿੰਘ ਜੀ। ਹੁਣ ਗੱਲ ਇਦਾਂ ਹੈ ਕਿ ਸਿੱਖ ਫਾਰ ਜਸਟਿਸ ਦਾ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਹੈ, ਅਵਤਾਰ ਸਿੰਘ ਜੀ, ਉਹ ਆਪਣੇ ਸੈਟਰਡੇ ਨੂੰ ਹੋਣ ਜਾ ਰਿਹਾ ਹੈ। ਪਰਮਜੀਤ ਸਿੰਘ ਜੀ, ਸੈਟਰਡੇ ਨੂੰ ਹੋਣ ਜਾ ਰਿਹਾ ਹੈ ਤੇ ਇਹਦਾ ਟਾਈਮ ਹੈ 6 ਤੋਂ 8। ਕਿੱਥੇ ਹੋਣ ਜਾ ਰਿਹਾ ਹੈ? ਮੂਨ ਲਾਈਟ ਕਨਵੈਨਸ਼ਨ ਸੈਂਟਰ, ਜਿੱਥੇ ਸਿੱਖ ਫਾਰ ਜਸਟਿਸ ਵਾਲਿਆਂ ਦਾ ਪ੍ਰੋਗਰਾਮ ਆਮ ਹੁੰਦਾ ਹੈ। ਦੋਸਤੋ, ਪਿਛਲੇ ਟਾਈਮ ਦੇ ਸਿੱਖ ਫਾਰ ਜਸਟਿਸ ਦੇ ਕੰਮ ਜਿਹੜੇ ਤੁਹਾਡੇ ਸਾਹਮਣੇ ਆ, ਕਿਸ ਤਰ੍ਹਾਂ ਆਪਣੇ ਪੁਲਿਸ ਵਾਲੇ ਆਉਂਦੇ ਆ, ਭੱਜਦੇ ਆ, ਕਿਸ ਤਰ੍ਹਾਂ ਨੇਤੇ ਆਉਂਦੇ ਨੇ, ਹਿੰਦੂ ਕਿੰਗਡਮ ਪਾਰਟੀਆਂ ਦੇ ਵੱਖਰੇ ਵੱਖਰੇ ਨੇਤੇ ਆਉਂਦੇ ਨੇ, ਉਹਨਾਂ ਨੂੰ ਪਰਮਜੀਤ ਸਿੰਘ ਜੀ ਕਿੱਦਾਂ ਰੋਕਿਆ ਜਾਂਦਾ ਹੈ, ਉਹ ਤੁਹਾਡੇ ਸਾਹਮਣੇ ਆ। ਹੁਣ ਆਪਣਾ ਫਰਜ਼ ਬਣਦਾ ਹੈ ਕਿ ਜਦੋਂ ਸਾਨੂੰ ਕਿਤੇ ਵੀ ਆਵਾਜ਼ ਮਾਰਨ, ਇਸ ਟਾਈਮ ਤਾਂ ਸਾਡੇ ਇੱਥੇ ਟੋਰਾਂਟੋ, ਮਿਸੀਸਾਗਾ, ਮਤਲਬ ਕਿ GTA ਏਰੀਏ ਦੇ ਵਿੱਚ ਹੋ ਰਿਹਾ ਹੈ ਪ੍ਰੋਗਰਾਮ, ਅਸੀਂ ਜਾਵਾਂਗੇ। ਸਿੱਖ ਫਾਰ ਜਸਟਿਸ ਦਾ ਪ੍ਰੋਗਰਾਮ ਕਿਤੇ ਵੀ ਹੁੰਦਾ ਹੋਵੇ ਤੇ ਜਿਹੜਾ ਇੱਕ ਐਕਟਿਵਿਸਟ, ਜਿਹੜਾ ਇੱਕ ਜਾਗਰੂਕ ਸਿੰਘ ਆ, ਸਿੱਖ ਆ, ਉਹ ਜ਼ਰੂਰ ਜਾਏਗਾ ਔਰ ਜਾਂਦਾ ਵੀ ਆ। ਹੁਣ ਇਸ ਤੋਂ ਅੱਗੇ ਗੱਲ ਤੁਹਾਡੇ ਨਾਲ ਜਿਹੜੀ ਅਗਲੇ ਪੁਆਇੰਟ 'ਚ ਤੁਹਾਡੇ ਨਾਲ ਗੱਲ ਕਰਨੀ ਆ, ਤੁਸੀਂ ਦੇਖੋ ਵੀ ਜਦੋਂ ਹਿੰਦੂ ਕਿੰਗਡਮ ਦੀਆਂ ਪਾਰਟੀਆਂ ਦੀ ਗੱਲਬਾਤ ਚੱਲਦੀ ਆ ਤੇ ਆਪਾਂ ਬੜੇ ਫੈਨ ਬਣਦੇ ਆ, ਉਹਨਾਂ ਦੇ ਬਹੁਤ ਫੈਨ ਬਣਦੇ ਆ। ਔਰ ਜਦੋਂ ਹਿੰਦੂ ਕਿੰਗਡਮ ਪਾਰਟੀਆਂ ਦੀ ਗੱਲ ਚੱਲਦੀ ਆ ਤੇ ਫੇਰ ਅਸੀਂ ਆਪਣੇ ਆਪ ਨੂੰ ਇਨਕਲਾਬੀ ਵੀ ਬਹੁਤ ਵੱਡੇ ਸਦਾਉਂਦੇ ਆ ਤੇ ਗਦਰੀ ਬਾਬੇ ਵੀ ਬਣ ਜਾਂਦੇ ਆ, ਯੋਧੇ ਵੀ ਬਣ ਜਾਂਦੇ ਆ, ਪੰਜਾਬ ਬਚਾਓ ਵੀ ਬਣ ਜਾਂਦੇ ਆ, ਪੰਜਾਬ ਸੇਵਰ ਵੀ ਬਣ ਜਾਂਦੇ ਆ, ਬੜਾ ਕੁਝ ਬਣ ਜਾਂਦੇ ਆ। ਇਹ ਉਦੋਂ ਬਣਦੇ ਆ ਜਦੋਂ ਹਿੰਦੂ ਕਿੰਗਡਮ ਪਾਰਟੀਆਂ ਦੀ ਗੱਲ ਚੱਲਦੀ ਹੋਵੇ, ਠੀਕ ਆ। ਹੁਣ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਆਪਣਾ ਸੈਟਰਡੇ ਨੂੰ, ਠੀਕ ਹੈ ਜੀ, ਹੁਣ ਮੈਂ ਆਸ ਕਰਦਾ ਕਿ ਸਾਡੇ ਉਹ ਯੋਧੇ ਵੀਰ, ਸਾਡੇ ਉਹ ਗਦਰੀ ਬਾਬੇ, ਸਾਡੇ ਉਹ ਐਕਟਿਵਿਸਟ ਵੀਰ, ਜਿਨ੍ਹਾਂ ਨੂੰ ਇੰਨੀ ਚਿੰਤਾ ਹੈ ਪੰਜਾਬ ਦੀ, ਉਹ ਇਸ ਜੋ ਕਨਵੈਨਸ਼ਨ ਹੋ ਰਹੀ ਆ, ਉਹਦੇ ਵਿੱਚ ਜ਼ਰੂਰ ਆਉਣਗੇ। ਤੇ ਮੈਂ ਹੁਣ ਤੁਸੀਂ ਹਿਸਾਬ ਕਰ ਲਵੋ, ਕਿਉਂਕਿ ਹਰ ਗੱਲ ਹਿਸਾਬ ਕਿਤਾਬ ਤੇ ਮੁੱਕਦੀ ਆ। ਜਿਹੜਾ ਸਾਡਾ GTA area ਆ, ਜਿੱਥੇ ਕਨਵੈਨਸ਼ਨ ਹੋਣ ਜਾ ਰਹੀ ਆ, ਇੱਥੇ ਸਿੱਖਾਂ ਦੀ ਆਬਾਦੀ ਪਤਾ ਕਿੰਨੀ ਆ? GTA ਏਰੀਏ 'ਚ ਸਿੱਖਾਂ ਦੀ ਆਬਾਦੀ ਪਤਾ ਕਿੰਨੀ ਆ? 3.5 ਲੱਖ ਤੋਂ ਉੱਪਰ। ਹੁਣ ਤਾਂ ਸੁੱਖ ਨਾਲ 4 ਲੱਖ ਵੀ ਹੋ ਗਈ ਹੋਣੀ ਆ, 4 ਲੱਖ ਦੇ ਲਗਭਗ। 4 ਲੱਖ ਦੀ ਆਬਾਦੀ ਆ। ਤੇ ਜਿਹੜੀ ਸਿੱਖ ਫਾਰ ਜਸਟਿਸ ਆ, ਉਹ ਸਿੱਖਾਂ ਦੀ ਹੀ ਗੱਲ ਕਰਦੀ ਆ, ਹੱਕ ਸੱਚ ਇਨਸਾਫ ਆਜ਼ਾਦੀ ਦੀ ਗੱਲ ਕਰਦੀ ਆ। ਤੇ ਹੁਣ ਦੇਖਣ ਵਾਲੀ ਇਹ ਆ ਵੀ ਇਹਨਾਂ ਦੇ ਵਿੱਚ ਜਾਗਰੂਕ ਕਿੰਨੇ ਆ, ਇਹਨਾਂ ਦੇ ਵਿੱਚ ਸੱਚਮੁੱਚ ਹੀ ਜਿਹੜੇ ਸਿੱਖਾਂ ਲਈ ਕੰਮ ਕਰਦੇ ਆ, ਵਧੀਆ ਵਧੀਆ ਕੰਮ ਕਰਦੇ ਆ, ਉਹਨਾਂ ਲਈ ਖਲੋਣ ਵਾਲੇ ਕਿੰਨੇ ਕੁ ਆ। ਠੀਕ ਹੈ, ਗੱਲ ਤਾਂ ਇੱਥੇ ਆ ਕੇ ਖਤਮ ਹੁੰਦੀ ਹੈ ਨਾ। ਗਿਣਤੀ ਭਾਵੇਂ ਕਰੋੜਾਂ ਦੀ ਹੋਵੇ, ਗੱਲ ਕਰੋੜਾਂ ਦੀ ਨਹੀਂ ਹੁੰਦੀ, ਗੱਲ ਕਰੋੜਾਂ ਦੀ ਨਹੀਂ ਹੁੰਦੀ। ਗੱਲ ਇਹ ਹੁੰਦੀ ਆ ਤੁਹਾਡੇ ਨਾਲ ਕਿੰਨੇ ਖੜਦੇ ਆ। ਗੱਲ ਇਹ ਆ ਹੱਕ ਸੱਚ ਇਨਸਾਫ ਦੇ ਲਈ ਕਿੰਨੇ ਖੜਦੇ ਆ। ਦੁਨੀਆ ਤਾਂ ਕਰੋੜਾਂ ਅਰਬਾਂ ਤੁਰੀ ਫਿਰਦੀ ਆ, ਦੁਨੀਆ ਕਰੋੜਾਂ ਅਰਬਾਂ ਤੁਰੀ ਫਿਰਦੀ ਆ। ਗੱਲ ਇੱਥੇ ਖਤਮ ਹੁੰਦੀ ਆ ਵੀ ਮਿੱਤਰਾ, ਜਦੋਂ ਮੈਨੂੰ ਲੋੜ ਪਈ ਉਦੋਂ ਤੂੰ ਮੇਰੀ ਮਦਦ ਕਰੇਂਗਾ ਕਿ ਨਹੀਂ, ਮੇਰੇ ਨਾਲ ਖੜੇਂਗਾ ਕਿ ਨਹੀਂ? ਦੁਨੀਆ ਤਾਂ ਕਰੋੜਾਂ ਤੁਰੀ ਫਿਰਦੀ ਆ। ਹੁਣ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਕਿਉਂਕਿ ਤੁਹਾਨੂੰ ਇੱਕ ਗੱਲ ਦਾ ਪਤਾ ਹੈ ਕਿ ਅਸੀਂ ਜਿਹੜੀ ਤੁਹਾਡੇ ਨਾਲ ਗੱਲ ਕਰੀਦੀ ਆ, ਉਹਦੇ ਚ ਲਕੋ ਛੁਪੋ ਨਹੀਂ ਰੱਖੀਦਾ, ਆਮ ਕਰ ਜਾਂਦੇ ਲੋਕ। ਮੈਂ ਇੱਕ ਗੱਲ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਜਾਣਾ ਪ੍ਰੋਗਰਾਮ, ਇਸ ਪ੍ਰੋਗਰਾਮ ਤੇ ਮੈਂ ਜਾ ਰਿਹਾ, ਸਿੱਖ ਫਾਰ ਜਸਟਿਸ ਵਾਲੇ ਪ੍ਰੋਗਰਾਮ ਮੈਂ ਜਾ ਰਿਹਾ। ਸਿੱਖ ਫਾਰ ਜਸਟਿਸ ਦੇ ਉੱਥੇ ਪ੍ਰੋਗਰਾਮ ਤੇ ਕਿਹੜਾ ਕਿਹੜਾ ਗਦਰੀ ਬਾਬਾ ਪਹੁੰਚਾ, ਕਿੰਨੇ ਗਦਰੀ ਬਾਬੇ ਪਹੁੰਚੇ, ਕਿੰਨੇ ਪੰਜਾਬ ਸੇਵਰ ਪਹੁੰਚੇ, ਕਿੰਨੇ ਇਨਕਲਾਬੀ ਯੋਧੇ ਪਹੁੰਚੇ, ਮੈਂ ਤੁਹਾਨੂੰ ਦੱਸਾਂਗਾ। ਔਰ ਮੈਂ ਤੁਹਾਨੂੰ ਲਾਈਵ ਵੀ ਦਿਖਾਵਾਂਗਾ ਉੱਥੇ ਲਾਈਵ। ਸੋ ਗੱਲ ਆਪਾਂ ਬਹੁਤੀ ਲੰਬੀ ਚੌੜੀ ਨਾ ਕਰੀਏ ਇਸ ਵਿਸ਼ੇ ਬਾਰੇ। ਇਸ ਵਿਸ਼ੇ ਦੇ ਬਾਰੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਸੁਣਦੇ ਆ, ਪਹਿਲੀ ਤਾਂ ਗੱਲ ਤੁਸੀਂ ਜਿੰਨੇ ਭੈਣ ਭਰਾ ਸੁਣਦੇ ਆ, ਇੱਕ ਤਾਂ ਵੀਡੀਓ ਸ਼ੇਅਰ ਕਰਿਓ, ਇਹ ਜਿਹੜਾ ਮੈਸੇਜ ਆ ਹਰ ਬੰਦੇ ਤੱਕ ਪਹੁੰਚ ਸਕੇ। ਔਰ ਦੂਜਾ ਇਹ ਆ ਕਿ ਜਿਹੜੇ ਤੁਹਾਡੇ ਭੈਣ ਭਰਾ ਆ, ਉਹਨਾਂ ਨੂੰ ਪ੍ਰੇਰਿਤ ਕਰੋ ਜਾਂ ਉਹਨਾਂ ਨਾਲ ਗੱਲਬਾਤ ਕਰੋ ਕਿ ਜੋ ਸਿੱਖ ਫੋਰ ਜਸਟਿਸ ਵਾਲਿਆਂ ਦੀ ਕਨਵੈਨਸ਼ਨ ਹੋਣ ਜਾ ਰਹੀ ਆ, ਉਹਦੇ ਵਿੱਚ ਉਹ ਆਪਣੀ ਹਾਜ਼ਰੀ ਜ਼ਰੂਰ ਲਵਾਉਣ। ਇਹ ਮੇਰੀ ਬੇਨਤੀ ਹੈ। ਤੇ ਇਹ ਆ ਜਿਹੜੀ ਆ ਆਪਾਂ ਵੀਡੀਓ ਪਾਉਣੀ ਸੀ, ਸਿੱਖ ਫੋਰ ਜਸਟਿਸ ਬਾਰੇ ਗੱਲਬਾਤ ਕਰਨੀ ਸੀ, ਉਹ ਆਪਾਂ ਕਰ ਦਿੱਤੀ ਆ। ਆਪਾਂ ਆਪਣਾ ਮੈਸੇਜ ਡਿਲੀਵਰ ਕਰਨਾ ਸੀ, ਇਹ ਸਾਡੀ ਆਪਣੀ ਡਿਊਟੀ ਆ, ਇਹ ਆਪਣੀ ਡਿਊਟੀ ਆ। ਜਿੱਦਾਂ ਆਪਾਂ ਆਪਣੇ ਪਰਿਵਾਰ ਦੀ ਗੱਲ ਕਰਦੇ ਆ ਨਾ, ਪਰਿਵਾਰ ਦੀ ਗੱਲ ਕਰਦੇ ਆ ਨਾ, ਹਸਬੈਂਡ ਵਾਈਫ ਦੀ ਕੇਅਰ ਕਰਦੀ ਆ ਨਾ, ਵਾਈਫ ਹਸਬੈਂਡ ਦੀ ਕੇਅਰ ਕਰਦੀ ਆ ਨਾ, ਤੁਸੀਂ ਬੱਚਿਆਂ ਦੀ ਕੇਅਰ ਕਰਦੇ ਨਾ, ਬਹੁਤ ਬੱਚਿਆਂ ਦੀ ਕੇਅਰ ਕਰਦੇ ਨਾ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਆਪਣੇ ਨਿੱਜ ਦੀ ਕੇਅਰ ਕਰਦੇ ਆ ਨਾ, ਕਰਦੇ ਆ ਨਾ। ਇਸੇ ਹੀ ਤਰ੍ਹਾਂ ਸਾਡੀ ਕੌਮ, ਸਾਡਾ ਪੰਥ, ਸਾਡਾ ਸਮਾਜ, ਉਹਦੀ ਕੇਅਰ ਕਰਨੀ ਤੇ ਜਿੱਦਾਂ ਸਾਡੇ ਪਰਿਵਾਰ ਦੇ ਪ੍ਰਤੀ ਡਿਊਟੀ ਆ, ਇਸੇ ਹੀ ਤਰ੍ਹਾਂ ਸਾਡੀ ਵੀ ਡਿਊਟੀ ਆ ਕਿ ਜਦੋਂ ਸਾਡੇ ਸਮਾਜ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਹੈ, ਕੋਈ ਗੱਲਬਾਤ ਹੁੰਦੀ ਆ, ਤੇ ਉਹ ਆਪਣੇ ਸਮਾਜ ਨਾਲ ਸਾਂਝੀ ਕਰੀਏ। ਇਹ ਸਾਡੀ ਡਿਊਟੀ ਆ। ਆਪਾਂ ਆਪਣੀ ਡਿਊਟੀ ਨਿਭਾ ਦਿੱਤੀ ਆ। ਹਾਂਜੀ ਕਰਨ ਸਿੰਘ ਜੀ, ਆਪਾਂ ਆਪਣੀ ਡਿਊਟੀ ਨਿਭਾ ਦਿੱਤੀ ਆ। ਸੋ ਆਸ ਕਰਦੇ ਆ ਕਿ ਸੁਖਵਿੰਦਰ ਸਿੰਘ ਜੀ, ਤੁਸੀਂ ਵੀ ਸਾਰੇ ਭੈਣ ਭਰਾ ਆਪੋ ਆਪਣੀ ਡਿਊਟੀ ਨਿਭਾਇਓ ਤੇ ਇਹ ਮੈਸੇਜ ਹਰ ਬੰਦੇ ਤੱਕ ਪਹੁੰਚ ਸਕੇ ਕਿ ਜਿਹੜਾ ਸੈਟਰਡੇ ਨੂੰ ਮੂਨਲਾਈਟ ਕਨਵੈਨਸ਼ਨ ਸੈਂਟਰ ਦੇ ਵਿੱਚ 6 ਤੋਂ 8 ਪ੍ਰੋਗਰਾਮ ਹੋ ਰਿਹਾ, ਉਹਦੇ ਵਿੱਚ ਜ਼ਰੂਰ ਆਪਣੀ ਹਾਜ਼ਰੀ ਲਵਾਉਣ। ਅੱਜ ਦੀ ਵੀਡੀਓ ਇੰਨੀ ਕੁ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।